ਤੁਸੀਂ ਦੇਖ ਰਹੇ ਹੋ DainikSavera TV। ਗੱਲ ਕੀਤੀ ਜਾਵੇ ਤੇ ਅੱਜ ਦੂਸਰੇ ਦਿਨ ਵੀ ਬਟਾਲਾ ਪੁਲਿਸ ਦੇ ਅਧੀਨ ਖੇਤਰ ਬਟਾਲਾ ਦੇ ਵਿੱਚ ਜਿਹੜੀ ਆ ਫਾਇਰਿੰਗ ਹੋਈ ਆ। ਕੱਲ ਪਹਿਲਾਂ ਫਾਇਰਿੰਗ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਹੋਈ ਸੀ। ਅੱਜ ਸਾਡੇ ਨਾਲ ਇੱਥੇ ਪਹੁੰਚੇ ਨੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਜਿਹੜੀ ਫਾਇਰਿੰਗ ਹੋਈ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਵੇਖਣਾ ਕੀ ਹੈ ਜੀ, ਸ਼ਹਿਰ ਦੇ ਹਾਲਾਤ ਵੇਖੋ ਕੀ ਆ। ਚਾਰ ਬੰਦੇ ਉੱਥੇ ਰਾਤ ਮਰ ਗਏ ਆ ਵਿਠਵਾ ਪਿੰਡ ਦੇ ਵਿੱਚ। ਦਿਨ ਦਿਹਾੜੇ ਲੁੱਟਾਂ ਹੁੰਦੀਆਂ ਵਾ। ਮੈਂ ਪਰਸੋਂ ਬਿਆਨ ਦਿੱਤਾ ਸੀ, ਇੱਕ ਪਰਸੋਂ ਬਾਈਟ ਦਿੱਤੀ ਸੀ, ਉਹਦੇ ਵਿੱਚ ਮੈਂ ਲਿਖਿਆ ਸੀ ਵੀ ਘਰ ਚੋਂ ਬਾਹਰ ਨਿਕਲਣਾ ਹਾਲਾਤ ਸੋਚਣ ਤੇ ਮਜਬੂਰ ਕਰਦੇ ਵੀ ਘਰ ਚੋਂ ਕੋਈ ਬਾਹਰ ਨਿਕਲੇ, ਘਰ ਪਹੁੰਚੂਗਾ ਕਿ ਨਹੀਂ। ਆ ਤੁਹਾਡੇ ਸਾਹਮਣੇ ਸ਼ਹਿਰ ਸੈਂਟਰ ਦਾ 2 ਫੁੱਟ ਦੀ ਦੂਰੀ ਤੇ ਐਸਐਸਪੀ ਦਫ਼ਤਰ ਆ, 200 ਮੀਟਰ ਦੀ ਦੂਰੀ ਤੇ ਇੱਥੇ ਗੋਲੀ ਚੱਲ ਗਈ ਸ਼ਰੇਆਮ। ਕੌਣ ਜ਼ਿੰਮੇਵਾਰ ਹੈ ਨਾ? ਤੇ ਪੰਜਾਬ ਦੇ ਹਾਲਾਤ ਕਿੱਧਰ ਜਾਂਦੇ ਨੇ? ਬਹੁਤ ਬੁਰਾ ਹਾਲ ਆ, ਇਹ ਸੋਚਣਾ ਪਏਗਾ। ਔਰ ਇਹ ਜੋ ਨਸ਼ੇ ਦੇ ਵਿੱਚ ਗੁਲਕੰਦ ਨੌਜਵਾਨ ਡੇਲੀ ਲੁੱਟਾਂ ਖੋਹਾਂ ਕਰ ਰਹੇ ਨੇ, ਰਾਤ ਚਾਰ ਕਤਲ ਹੋਏ ਨੇ ਪਿੰਡ ਵਿੱਚ। ਸੋਚਣ ਦਾ ਵਿਸ਼ਾ ਇਹ ਨਹੀਂ ਵੀ ਉਹ ਕੋਈ ਲਾਗਤਬਾਜ਼ੀ ਸੀ ਜਾਂ ਕੋਈ, ਇਹ ਕੋਈ ਵਿਸ਼ਾ ਨਹੀਂ। ਸੋਚਣ ਵਾਲੀ ਗੱਲ ਇਹ ਆ ਕਿ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਕਾਨੂੰਨ ਦਾ ਕੋਈ ਪ੍ਰੈਸ਼ਰ ਕਿਸੇ ਅਸਲਾ ਧਾਰਕ ਤੇ, ਕਿਸੇ ਲੁਟੇਰੇ ਤੇ ਕੋਈ ਕਾਨੂੰਨ ਦਾ ਪ੍ਰੈਸ਼ਰ ਹੀ ਨਹੀਂ। ਜਿੱਥੇ ਮਰਜ਼ੀ ਕੋਈ ਸ਼ਰੇਆਮ ਗੋਲੀ ਚਲਾ ਦੇਵੇ, ਲੁੱਟ ਕਰ ਜਾਵੇ, ਵਾਰਦਾਤ ਕਰ ਜਾਵੇ, ਕੋਈ ਕਿਸੇ ਨੂੰ ਫਰਕ ਹੀ ਨਹੀਂ ਪੈਂਦਾ।
ਜੇ ਹੁਣ ਆਪਾਂ ਗੱਲ ਕਰਦੇ ਹਾਂ ਤੇ ਜਿਸ ਤਰੀਕੇ ਨਾਲ ਸ਼ਹਿਰ ਦੇ ਵਿੱਚ ਗੋਲਾਬਾਰੀ ਹੋਈ ਆ, ਲੋਕਾਂ ਦੇ ਉੱਤੇ ਕਿਸ ਤਰ੍ਹਾਂ ਦਾ ਸਹਿਮ ਜਿਹੜਾ ਵਾ ਉਹ ਪਾਇਆ ਜਾ ਰਿਹਾ?
ਅੱਗੇ ਪਹਿਲੀ ਸਹਿਮ ਘੱਟ ਸੀ। ਸ਼ਰੇਆਮ ਇੱਥੇ ਆ ਗਾਂਧੀ ਚੌਂਕ 'ਚ ਗੋਲੀਆਂ ਚੱਲੀਆਂ ਸੀ, ਆ ਲੱਕੜ ਮੰਡੀ 'ਚ ਗੋਲੀਆਂ ਚੱਲੀਆਂ ਸੀ, ਆ ਇੱਥੇ ਗੋਲੀ ਚੱਲ ਗਈ। ਸ਼ਹਿਰ ਦਾ ਸੈਂਟਰ ਆ, ਬਟਾਲਾ ਸ਼ਹਿਰ ਦਾ ਸੈਂਟਰ, ਮਹਿਲ ਸਾਹਮਣੇ ਬੱਸ ਸਟੈਂਡ ਆ, 200-250 ਮੀਟਰ ਤੇ ਐਸਐਸਪੀ ਦਫ਼ਤਰ ਆ। ਸਭ ਤੋਂ ਸ਼ਹਿਰ ਦੀ ਜਿਹੜੀ ਸੈਂਟਰ ਪ੍ਰਾਈਮ ਲੋਕੇਸ਼ਨ, ਉੱਥੇ ਗੋਲੀ ਚੱਲਣ ਦੀ ਕੀ ਸ਼ਹਿਰ ਦੇ ਹਾਲਾਤਾਂ ਨੂੰ ਕੀ ਕਹੀਏ?
ਕਿਤੇ ਨਾਕਾਮ ਕੌਣ ਰਹਿ ਰਿਹਾ? ਪ੍ਰਸ਼ਾਸਨ ਦਾ ਕਿਦਾਂ ਦਾ?
ਨਕਾਮ ਪੰਜਾਬ ਸਰਕਾਰ ਆ। ਜੇ ਪੰਜਾਬ ਸਰਕਾਰ ਨਾਲ ਕੋਈ ਚੀਜ਼ ਹੀ ਨਹੀਂ, ਨਕਾਮ ਪ੍ਰਸ਼ਾਸਨ ਆ। ਜੇ ਜਿਹੜੇ ਕੋਈ ਲੁਟੇਰੇ ਆਉਂਦੇ ਨੇ, ਕੋਈ ਮੁਲਜ਼ਮ ਆਉਂਦੇ ਨੇ, ਕੋਈ ਦੋਸ਼ੀ ਆਉਂਦੇ ਨੇ, ਜਿਨ੍ਹਾਂ ਦੇ ਮਨ ਤੇ ਕੋਈ ਡਰ ਹੀ ਨਹੀਂ, ਕੋਈ ਸਹਿਮ ਹੀ ਨਹੀਂ, ਤੇ ਅਸੀਂ ਜੋ ਮਰਜ਼ੀ ਵਾਰਦਾਤ ਕਰਕੇ ਚੱਲ ਜਾਈਏ, ਕਿਸੇ ਕੋਈ ਫਰਕ ਹੀ ਨਹੀਂ ਪੈਂਦਾ। ਸਖਤੀ ਨਾਂ ਦੀ ਕੋਈ ਚੀਜ਼ ਨਹੀਂ। ਪੁਲਿਸ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਕੋਈ ਸਖਤੀ ਕਰਕੇ ਵਿਖਾਵੇ। ਉਹ ਤੇ ਆਪਣੇ ਕੰਮ 'ਚ ਮਸਰੂਫ ਨੇ, ਬਹੁਤ ਜ਼ਿਆਦਾ ਮਸਰੂਫ ਨੇ।
ਸੋ ਦੇਖ ਸਕਦੇ ਹੋ ਕਿ ਸ਼ਹਿਰ ਦੇ ਅੰਦਰ ਜਿਹੜਾ ਮਾਹੌਲ ਕਿਸ ਤਰ੍ਹਾਂ ਤਰੀਕੇ ਦਾ ਪਾਇਆ ਜਾ ਰਿਹਾ ਵਾ, ਜਿੱਥੇ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਸ਼ਾਟ ਜ਼ਰੂਰ ਦਿਖਾਏ ਜਾਣ। ਗੋਲੀਆਂ ਚੱਲੀਆਂ ਨੇ, ਬਿਲਕੁਲ ਜਿਹੜਾ ਸ਼ੀਸ਼ਾ ਵਾ, ਮੈਟਰੋਜ਼ ਹੋਟਲ ਦਾ ਜਿਹੜਾ ਸ਼ੀਸ਼ਾ ਵਾ, ਉਹ ਚਕਨਾਚੂਰ ਹੋ ਗਿਆ ਗੋਲੀਆਂ ਦੇ ਨਾਲ। ਸੋ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਦੱਸਿਆ ਹੈ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋਇਆ ਨਜ਼ਰ ਆਉਂਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।